ਉਧਰ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਮਾਲਵਿੰਦਰ ਸਿੰਘ ਕੰਗ ਨੇ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੇ ਉੱਤੇ ਤਿੱਖੇ ਸ਼ਬਦੀ ਵਾਰ ਕੀਤੇ ਨੇ। ਉਹਨਾਂ ਕਿਹਾ ਕਿ ਸੁਨੀਲ ਜਾਖੜ ਨੂੰ ਬੀਜੇਪੀ ਦੇ ਉਸ ਦਫ਼ਤਰ ਦੇ ਬਾਹਰ ਧਰਨਾ ਲਾਉਣਾ ਚਾਹੀਦਾ ਸੀ ਜਿੱਥੇ ਲਖੀਮਪੁਰ ਖੀਰੀ ਕੇਸ ਦੇ ਕੇਸ ਦਾਖਲ ਹੈ ਤੇ ਪਿਓ ਅਜੇ ਮਿਸ਼ਰਾ ਟੈਨੀ ਦੇ ਟਿਕਟ ਨੇ ਨਵਾਜਿਆ। ਤੇ ਇਸ ਮੌਕੇ ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਸੁਨੀਲ ਜਾਖੜ ਜੀ ਨੂੰ ਧਰਨਾ ਤੇ ਲਾਉਣਾ ਚਾਹੀਦਾ ਸੀ ਬੀਜੇਪੀ ਦੇ ਉਸ ਦਫ਼ਤਰ ਦੇ ਬਾਹਰ ਜਿਨਨੇ ਲਖੀਮਪੁਰ ਖੀਰੀ ਦੇ ਕਾਤਲ ਦੇ ਪਿਓ ਨੂੰ, ਅਜੇ ਟੈਨੀ ਮਿਸ਼ਰੇ ਨੂੰ ਟਿਕਟ ਦੇ ਕੇ ਇਨਾਮ ਦਿੱਤਾ, ਨਵਾਜਿਆ। ਜਾਂ ਸੁਨੀਲ ਜਾਖੜ ਸਾਹਿਬ, ਤੁਹਾਨੂੰ ਧਰਨਾ ਲਾਉਣਾ ਚਾਹੀਦਾ ਹੈ ਚੰਡੀਗੜ੍ਹ ਬੀਜੇਪੀ ਦੇ ਪ੍ਰਧਾਨ ਜਤਿੰਦਰ ਮਲਹੋਤਰਾ ਦੇ ਘਰ ਦੇ ਬਾਹਰ ਜਾਂ ਚੰਡੀਗੜ੍ਹ ਬੀਜੇਪੀ ਦੇ ਦਫ਼ਤਰ ਦੇ ਬਾਹਰ। ਜਤਿੰਦਰ ਮਲਹੋਤਰਾ ਜਿਹੜਾ ਚੰਡੀਗੜ੍ਹ ਬੀਜੇਪੀ ਦਾ ਪ੍ਰਧਾਨ ਹੈ, ਉਹ ਬਿਆਨ ਦੇ ਰਿਹਾ ਹੈ ਕਿ ਕਿਸਾਨ ਕਿਸੇ ਦੇ ਲਾਇਕ ਨਹੀਂ, ਕਿਸਾਨਾਂ ਨੂੰ ਕੁਝ ਵੀ ਦੇਣਾ ਨਹੀਂ ਚਾਹੀਦਾ, they don't deserve anything. ਤੁਸੀਂ ਅਹਿਸਾਨ ਕਰ ਰਹੇ ਹੋ ਕਿਸਾਨਾਂ ਤੇ। ਬੀਜੇਪੀ ਸ਼ਰਾਸ਼ਰ ਦਿਨ ਦਿਹਾੜੇ ਕਿਸਾਨਾਂ ਨੂੰ ਗਾਲਾਂ ਕੱਢਣ ਲੱਗ ਗਈ ਹੈ ਔਰ ਇੱਥੋਂ ਤੱਕ ਆ ਗਏ ਇਹਨਾਂ ਦੇ ਹਾਲਾਤ ਕਿ ਕਿਸਾਨਾਂ ਦੇ ਕਾਤਲਾਂ ਨੂੰ ਟਿਕਟਾਂ ਦੇ ਕੇ ਨਵਾਜਿਆ ਜਾ ਰਿਹਾ। ਕਿਸਾਨਾਂ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਆਪਣੇ ਹਾਲਾਤ ਤੇ ਤੁਹਾਨੂੰ ਛੱਡ ਦੇਣਾ ਚਾਹੀਦਾ, ਤਰਸਯੋਗ ਹਾਲਾਤ ਤੇ ਤੁਹਾਨੂੰ ਕੁਝ ਨਹੀਂ ਦੇਣਾ ਚਾਹੀਦਾ। ਮੋਦੀ ਸਾਹਿਬ ਜਿਹੜਾ ਥੋੜਾ ਬਹੁਤ ਤੁਹਾਨੂੰ ਦੇ ਰਹੇ, ਉਹ ਤੁਹਾਡੇ ਤੇ ਅਹਿਸਾਨ ਕਰ ਰਿਹਾ। ਜਾਖੜ ਸਾਹਿਬ, ਜੇ ਅਗਰ ਤੁਸੀਂ ਵਾਕਈ ਕਿਸਾਨ ਹਿਤੈਸ਼ੀ ਹੋ ਨਾ, ਤੇ ਧਰਨਾ ਬੀਜੇਪੀ ਦੇ ਦਫ਼ਤਰਾਂ ਦੇ ਬਾਹਰ ਲਾਓ ਜਿਹੜੇ ਲਗਾਤਾਰ ਕਿਸਾਨਾਂ ਦਾ ਕਤਲੇਆਮ ਕਰ ਰਹੇ ਆ। ਆਪ ਸ਼ੁਭਕਰਨ ਦੀ ਮੌਤ ਤੇ ਤੁਹਾਡੇ ਕੋਲ ਇੱਕ ਸ਼ਬਦ ਨਹੀਂ ਨਿਕਲਿਆ ਔਰ ਉਲਟਾ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਕੀ ਹਰਿਆਣਾ ਦੀ ਸਰਕਾਰ ਨੂੰ ਤੁਸੀਂ ਕਲੀਨ ਚਿੱਟ ਦੇ ਰਹੇ ਹੋ ਜਿਹਨੇ ਨੌਜਵਾਨ ਸ਼ੁਭਕਰਨ ਨੂੰ ਸ਼ਰੇਆਮ ਕਤਲ ਕੀਤਾ ਹੈ, ਦਿਨ ਦਿਹਾੜੇ ਕਤਲ ਕੀਤਾ ਹੈ? ਪੀਸਫੁਲ ਪ੍ਰੋਟੈਸਟ ਕਰ ਰਹੇ ਕਿਸਾਨਾਂ ਤੇ ਤੁਸੀਂ ਅਤਿਆਚਾਰ ਕਰ ਰਹੇ ਹੋ ਔਰ ਤੁਹਾਡੀ ਜ਼ਬਾਨ ਮੂੰਹ ਚੋਂ ਇੱਕ ਜ਼ਬਾਨ ਕੋਈ ਸ਼ਬਦ ਵੀ ਨਹੀਂ ਨਿਕਲਿਆ ਤੁਹਾਡੀ ਜ਼ਬਾਨ ਤੋਂ। ਸੋ ਜਾਖੜ ਸਾਹਿਬ, ਤੁਸੀਂ ਭੁੱਲ ਭੁਲੇਖੇ 'ਚ ਪੰਜਾਬ ਵਿਧਾਨ ਸਭਾ ਧਰਨਾ ਲਾਉਣ ਪਹੁੰਚ ਗਏ ਹੋ। ਤੁਹਾਨੂੰ ਚੰਡੀਗੜ੍ਹ ਭਾਜਪਾ ਦਫ਼ਤਰ ਦੇ ਬਾਹਰ ਔਰ ਦੇਸ਼ ਦੀ ਭਾਜਪਾ ਦੇ ਦਫ਼ਤਰ ਦੇ ਬਾਹਰ ਧਰਨਾ ਲਾਉਣਾ ਚਾਹੀਦਾ, ਜਿਹੜੇ ਲਗਾਤਾਰ ਕਿਸਾਨਾਂ ਨੂੰ ਗਾਲਾਂ ਕੱਢ ਰਹੇ ਆ, ਕਿਸਾਨਾਂ ਨੂੰ ਮੰਦਾ ਬੋਲ ਰਹੇ ਆ, ਕਿਸਾਨ ਵਿਰੋਧੀ ਕੰਮ ਕਰ ਰਹੇ।